ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਰੋਪੜ ਬਲਾਚੌਰ ਨੈਸ਼ਨਲ ਹਾਈਵੇ ਤੇ ਪਿੰਡ ਮੁੱਤੋ ਦੇ ਕੱਟ ਤੇ ਸਵਿਫਟ ਕਾਰ ਤੇ ਮੋਟਰਸਾਈਕਲ ਵਿਚਕਾਰ ਟੱਕਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸਵਿਫਟ ਕਾਰ ਚਾਲਕ ਮੋਟਰਸਾਈਕਲ ਸਵਾਰਾਂ ਨੂੰ ਬਚਾਉਣ ਦੇ ਲਈ ਬ੍ਰੇਕ ਲਗਾਉਂਦੇ ਹਨ, ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਸਵਿਫਟ ਕਾਰ ਜਿਸ ਦਾ ਨੰਬਰ C H zero ਇੱਕ A R ਚੌਂਹਠ ਪਚਾਨਵੇਂ, ਜਿਸ ਵਿੱਚ ਮਲਕੀਤ ਸਿੰਘ ਸਵਾਰ ਸਨ, ਉਹ ਨਵਾਂ ਸ਼ਹਿਰ ਤੋਂ ਆਪਣੀ ਡਿਊਟੀ ਤੋਂ ਵਾਪਸ ਪਟਿਆਲਾ ਜਾ ਰਹੇ ਸਨ। ਜਦੋਂ ਇਹ ਮੁੱਤੋ ਕੱਟ ਦੇ ਕੋਲ ਪਹੁੰਚੇ ਤਾਂ ਕੱਟ ਤੋਂ ਦੋ ਮੋਟਰਸਾਈਕਲ ਸਵਾਰ ਇੱਕਦਮ ਮੇਨ ਹਾਈਵੇ ਰੋਡ ਤੇ ਚੜ੍ਹਨ ਲੱਗੇ ਤਾਂ ਉਹਨਾਂ ਨੇ ਕਾਰ ਨੂੰ ਨਹੀਂ ਵੇਖਿਆ। ਕਾਰ ਚਾਲਕ ਨੇ ਉਹਨਾਂ ਨੂੰ ਦੇਖ ਕੇ ਇੱਕਦਮ ਬ੍ਰੇਕ ਮਾਰ ਦਿੱਤੀ ਤੇ ਸਵਿਫਟ ਕਾਰ ਬੇਕਾਬੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਾਰ ਪਲਟੀਆਂ ਖਾਂਦੀ ਹੋਈ ਡਿਵਾਈਡਰ ਤੇ ਚੜ੍ਹ ਜਾਂਦੀ ਹੈ ਤੇ ਉਸ ਦਾ ਅਗਲਾ ਪਾਸਾ ਬੁਰੀ ਤਰ੍ਹਾਂ ਨੁਕਸਾਨਿਆ ਜਾਂਦਾ ਹੈ ਤੇ ਡਿਵਾਈਡਰ ਵਿੱਚ ਫਸ ਜਾਂਦਾ ਹੈ। ਔਰ ਮੌਕੇ ਤੇ ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਦੀ ਜਿਹੜੀ ਜਾਨ ਹੈ ਉਹ ਬੜੀ ਮੁਸ਼ਕਿਲ ਨਾਲ ਬਚਦੀ ਹੈ। ਕਾਰ ਪਲਟਣ ਦੇ ਨਾਲ ਰੋਡ ਬੰਦ ਹੋ ਜਾਂਦਾ ਹੈ ਤੇ ਲੋਕਾਂ ਦੀ ਮਦਦ ਨਾਲ ਕਾਰ ਚਾਲਕ ਨੂੰ ਕਾਰ ਚੋਂ ਬਾਹਰ ਕੱਢਿਆ ਗਿਆ ਤੇ ਫਿਰ ਬੜੀ ਹੀ ਮੁਸ਼ੱਕਤ ਤੇ ਜੱਦੋ-ਜਹਿਦ ਤੋਂ ਬਾਅਦ ਕਾਰ ਨੂੰ ਡਿਵਾਈਡਰ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਕਿਉਂਕਿ ਕਾਰ ਡਿਵਾਈਡਰ ਵਿੱਚ ਫਸ ਜਾਂਦੀ ਹੈ ਤੇ ਰਸਤਾ ਬਲੌਕ ਹੋ ਜਾਂਦਾ ਹੈ। ਕਾਰ ਨੂੰ ਜਦ ਡਿਵਾਈਡਰ ਵਿੱਚੋਂ ਕੱਢਿਆ ਜਾਂਦਾ ਹੈ ਤਾਂ ਤਾਂ ਫਿਰ ਰਸਤਾ ਖੁੱਲ੍ਹਦਾ ਹੈ ਤੇ ਆਵਾਜਾਈ ਉੱਥੋਂ ਪਾਸ ਹੁੰਦੀ ਹੈ, ਕਿਉਂਕਿ ਪਹਿਲਾਂ ਫਿਰ ਟ੍ਰੈਫਿਕ ਲੱਗ ਜਾਂਦਾ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਟੋਲ ਪਲਾਜ਼ਾ ਵਾਲਿਆਂ ਦੀ ਐਂਬੂਲੈਂਸ ਅਤੇ ਰਿਕਵਰੀ ਵੈਨ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਡਰਾਈਵਰ ਨੂੰ ਫਸਟ ਏਡ ਦਿੱਤਾ ਜਾਂਦਾ ਹੈ ਤੇ ਕਾਰ ਨੂੰ ਇੱਕ ਪਾਸੇ ਹਟਾਇਆ ਜਾਂਦਾ ਹੈ। ਜ਼ਿਕਰਯੋਗ ਹੈ, ਇਹ ਮੁੱਤੋ ਪਿੰਡ ਦਾ ਕੱਟ ਨਹੀਂ ਹੈ, ਪਰ ਪਿੰਡ ਦੇ ਲੋਕਾਂ ਨੇ ਇਸ ਜਗ੍ਹਾ ਤੋਂ ਆਪਣੀ ਮਨਮਰਜ਼ੀ ਨਾਲ ਕੱਟ ਬਣਾਇਆ ਹੈ। ਜਦੋਂ ਵੀ ਹਾਈਵੇ ਅਥਾਰਟੀ ਵੱਲੋਂ ਇਹ ਕੱਟ ਬੰਦ ਕੀਤਾ ਜਾਂਦਾ ਹੈ ਤਾਂ ਪਿੰਡ ਦੇ ਲੋਕਾਂ ਵੱਲੋਂ ਕੱਟ ਫਿਰ ਖੋਲ੍ਹ ਲਿਆ ਜਾਂਦਾ ਹੈ, ਜਿਸ ਕਾਰਨ ਇਸ ਜਗ੍ਹਾ ਤੇ ਨਿੱਤ ਹਾਦਸੇ ਹੁੰਦੇ ਹਨ। ਇਸ ਕੱਟ ਤੇ ਇਸ ਤੋਂ ਪਹਿਲਾਂ ਕਈ ਕੀਮਤੀ ਜਾਨਾਂ ਜਿਹੜੀਆਂ ਆ ਉਹ ਜਾ ਚੁੱਕੀਆਂ ਹਨ ਤੇ ਇਲਾਕੇ ਦੇ ਲੋਕਾਂ ਨੇ ਹੁਣ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਇਸ ਪਿੰਡ ਦੇ ਕੱਟ ਨੂੰ, ਮੱਤੋ ਪਿੰਡ ਦੇ ਕੱਟ ਨੂੰ ਜਿਹੜਾ ਉਹ ਬੰਦ ਕੀਤਾ ਜਾਵੇ ਤਾਂ ਜੋ ਮਨ ਮਰਜ਼ੀ ਦੇ ਨਾਲ ਕੋਈ ਵੀ ਸੜਕ ਤੇ ਨਾ ਚੜ੍ਹੇ ਤੇ ਵੱਡੇ ਹਾਦਸੇ ਨਾ ਹੋਣ। ਇਸ ਕਰਕੇ ਇਲਾਕੇ ਦੇ ਲੋਕਾਂ ਨੇ ਹੁਣ ਪ੍ਰਸ਼ਾਸਨ ਅੱਗੇ ਇਹ ਅਪੀਲ ਕੀਤੀ ਹੈ। ਦਿਖਾਣੀ ਤੁਹਾਨੂੰ ਇੱਕ ਵਾਰੀ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਤੁਸੀਂ
ਭਾਜੀ, ਮੈਂ Nawanshahr ਤੋਂ ਆ ਰਿਹਾ ਸੀਗਾ। ਮੈਂ ਅਸਿਸਟੈਂਟ ਡਾਇਰੈਕਟਰ ਹੈਗਾ ਡਿਪਾਰਟਮੈਂਟ ਆਫ ਯੂਥ ਸਰਵਿਸ ਦੇ ਵਿੱਚ, ਪ੍ਰੋਗਰਾਮ ਕਰਾ ਕੇ ਆ ਰਿਹਾ ਸੀਗਾ।
ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਜਾਣਾ ਪਟਿਆਲੇ ਵਾਪਸੀ। ਤੇ ਅਚਨਚੇਤੀ ਸਰ ਦੋ ਮੁੰਡੇ ਮੋਟਰਸਾਈਕਲ ਤੇ ਆ ਗਏ।
ਤੇ ਇਹ ਜ- ਇਹ ਜਿਹੜਾ ਹਾਦਸਾ ਤੁਹਾਡੇ ਨਾਲ ਵਾਪਰਿਆ ਕਿਵੇਂ?
ਬ- ਉਹਨਾਂ ਨੇ ਪਹਿਲਾਂ ਖੱਬੇ ਕੱਟਿਆ, ਫਿਰ ਸੱਜੇ ਕੱਟਿਆ। ਮੈਂ ਆ ਰਿਹਾ ਸੀ ਆਰਾਮ ਨਾਲ, ਉਹ ਮੋੜ ਹੈਗਾ ਨਾ, ਮੋੜ ਤੋਂ ਇੱਕੋ ਦਮ ਕੱਟ ਗਏ ਉਹ। ਤਾਂ ਮੈਂ ਉਹਨਾਂ ਨੂੰ ਬਚਾਉਣ ਦਾ ਮਾਰਿਆ ਅ, ਗੱਡੀ ਡਰਾਈਵ ਕੀਤੀ, ਸਾਈਡ ਤੇ ਕੱਟ ਕੀਤਾ ਤੇ ਗੱਡੀ ਪਲਟ ਗਈ। ਬੰਦੇ ਹਿਊਮਨਿਟੀ ਸੇ ਰੁਕੇ ਵੀ ਨਹੀਂ ਆ, ਦੌੜ ਗਏ।
ਤੁਹਾਡਾ ਬਚਾਇਆ ਜੀ?
ਚਲੋ ਖੈਰ, ਮੇਰਾ ਨੁਕਸਾਨ ਤਾਂ ਹੋ ਗਿਆ।
ਤੁਹਾਡਾ ਬਚਾਇਆ, ਤੁਹਾਡੇ ਸੱਟਾਂ ਤਾਂ ਨਹੀਂ ਲੱਗੀਆਂ?
ਆ ਚੈੱਕ ਕਰਾਵਾਂਗੇ ਸਰ ਡਾਕਟਰ ਸਾਹਿਬ ਤੋਂ। ਪਰ ਮੈਂ ਤਾਂ ਇਕੱਲਾ ਹੀ ਸੀਗਾ ਸਰ, ਮੈਂ ਤਾਂ ਆਪਣੇ ਮੋਹਾਲੀ ਜਾ ਰਿਹਾ ਸੀਗਾ ਸਰ, ਮੈਂ ਆਫਿਸ ਡਿਊਟੀ ਕਰਕੇ ਆ ਰਿਹਾ ਸੀਗਾ।
ਤੇ ਕਿੰਨੇ ਜਾਣੇ ਸੀ ਗੱਡੀ 'ਚ ਤੁਹਾਡੀ 'ਚ? ਤੁਸੀਂ ਹੁਣ ਚੰਡੀਗੜ੍ਹ ਜਾ ਰਹੇ ਸੀ? ਤੇ ਤੁਸੀਂ ਹੁਣ ਅ, ਅ, ਆ ਰਹੇ ਨਵਾਂ ਸ਼ਹਿਰ ਤੋਂ?
ਹਾਂਜੀ।
ਇਹ ਜਿਹੜੀ ਗੱਡੀ ਤੁਹਾਡੀ ਇੱਧਰ ਕਿੱਦਾਂ ਚਲੇ ਗਈ ਹੈ?
ਇੱਧਰ ਤਾਂ ਇੱਥੋਂ ਪਲਟ ਗਈ ਨਾ ਗੱਡੀ ਦਾ ਰੋਡ।
ਅੱਛਾ, ਪਲਟੀ ਖਾ ਕੇ, ਪਲਟੀਆਂ ਖਾਂਦੀ ਹੈ।
ਹਾਂ, ਆ ਇੱਧਰੋਂ ਹਾਂ ਬੈਰੀਅਰ ਨਾਲ ਕੱਟ ਗਈ ਵਾ, ਕਿਉਂਕਿ ਉਹ ਟਰਨ ਸੀਗੀ, ਟਰਨ ਤੋਂ ਦੂ- ਪਹਿਲਾਂ ਮੇਰੇ ਮੂਹਰੇ ਆਏ, ਫਿਰ ਦੂਜੇ ਪਾਸੇ ਉਹਨੇ ਖੱਬੇ ਕੱਟ ਕੀਤਾ, ਮੈਂ ਉਧਰ ਕੋਸ਼ਿਸ਼ ਕੀਤੀ, ਫਿਰ ਸੱਜੇ ਆ ਗਏ, ਤਾਂ ਗੱਡੀ ਮੇਰੀ ਇਸ ਪਾਸੇ ਨੂੰ, ਮੈਂ ਮੈਂ ਉਹਨੂੰ ਬਚਾਉਣ ਦੇ ਉਹਨਾਂ ਨੂੰ ਬਚਾਉਣ ਦੀ ਨੀਅਤ ਨਾਲ ਮੇਰੀ ਗੱਡੀ ਪਲਟ ਗਈ ਤੇ ਮੇਰਾ ਸਾਰਾ ਨੁਕਸਾਨ ਹੋ ਗਿਆ ਟੋਟਲੀ।
ਲੋਟਣੀਆਂ ਖਾ ਗਈ ਤੁਹਾਡੀ ਗੱਡੀ। ਤੁਹਾਨੂੰ ਤੁਸੀਂ
ਭਾਜੀ, ਮੈਂ ਨਵਾਂ ਸ਼ਹਿਰ ਤੋਂ ਆ ਰਿਹਾ ਸੀਗਾ, ਮੈਂ ਅਸਿਸਟੈਂਟ ਡਾਇਰੈਕਟਰ ਹੈਗਾ ਡਿਪਾਰਟਮੈਂਟ ਆਫ ਯੂਥ ਸਰਵਿਸ ਦੇ ਵਿੱਚ, ਪ੍ਰੋਗਰਾਮ ਕਰਾ ਕੇ ਆ ਰਿਹਾ ਸੀਗਾ।
ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਜਾਣਾ ਪਟਿਆਲੇ ਵਾਪਸੀ। ਤੇ ਅਚਨਚੇਤੀ ਸਰ ਦੋ ਮੁੰਡੇ ਮੋਟਰਸਾਈਕਲ ਤੇ ਆ ਗਏ, ਬ- ਉਹਨਾਂ ਨੇ ਪਹਿਲਾਂ ਖੱਬੇ ਕੱਟਿਆ, ਫਿਰ ਸੱਜੇ ਕੱਟਿਆ।
ਤੇ ਇਹ ਜ- ਇਹ ਜਿਹੜਾ ਹਾਦਸਾ ਤੁਹਾਡੇ ਨਾਲ ਵਾਪਰਿਆ ਕਿਵੇਂ?
ਮੈਂ ਆ ਰਿਹਾ ਸੀ ਆਰਾਮ ਨਾਲ, ਉਹ ਮੋੜ ਹੈਗਾ ਨਾ, ਮੋੜ ਤੋਂ ਇੱਕੋ ਦਮ ਕੱਟ ਗਏ ਉਹ, ਤਾਂ ਮੈਂ ਉਹਨਾਂ ਨੂੰ ਬਚਾਉਣ ਦਾ ਮਾਰਿਆ ਅ, ਗੱਡੀ ਡਰਾਈਵ ਕੀਤੀ, ਸਾਈਡ ਤੇ ਕੱਟ ਕੀਤਾ ਤੇ ਗੱਡੀ ਪਲਟ ਗਈ। ਬੰਦੇ ਹਿਊਮਨਿਟੀ ਸੇ ਰੁਕੇ ਵੀ ਨਹੀਂ ਆ, ਦੌੜ ਗਏ। ਅ, ਚਲੋ ਖੈਰ, ਮੇਰਾ ਨੁਕਸਾਨ ਤਾਂ ਹੋ ਗਿਆ।
ਤੁਹਾਡਾ ਬਚਾਇਆ ਜੀ? ਤੁਹਾਡਾ ਬਚਾਇਆ, ਤੁਹਾਡੇ ਸੱਟਾਂ ਤਾਂ ਨਹੀਂ ਲੱਗੀਆਂ?
ਆ ਚੈੱਕ ਕਰਾਵਾਂਗੇ ਸਰ ਡਾਕਟਰ ਸਾਹਿਬ ਤੋਂ। ਪਰ ਮੈਂ ਤਾਂ ਇਕੱਲਾ ਹੀ ਸੀਗਾ ਸਰ, ਮੈਂ ਤਾਂ ਆਪਣੇ ਮੋਹਾਲੀ ਜਾ ਰਿਹਾ ਸੀਗਾ ਸਰ, ਮੈਂ ਆਫਿਸ ਡਿਊਟੀ ਕਰਕੇ ਆ ਰਿਹਾ ਸੀਗਾ।
ਤੇ ਕਿੰਨੇ ਜਾਣੇ ਸੀ ਗੱਡੀ 'ਚ ਤੁਹਾਡੀ 'ਚ? ਤੁਸੀਂ ਹੁਣ ਚੰਡੀਗੜ੍ਹ ਜਾ ਰਹੇ ਸੀ? ਤੇ ਤੁਸੀਂ ਹੁਣ ਅ, ਅ, ਆ ਰਹੇ ਨਵਾਂ ਸ਼ਹਿਰ ਤੋਂ?
ਹਾਂਜੀ।
ਇਹ ਜਿਹੜੀ ਗੱਡੀ ਤੁਹਾਡੀ ਇੱਧਰ ਕਿੱਦਾਂ ਚਲੇ ਗਈ ਹੈ?
ਇੱਧਰ ਤਾਂ ਇੱਥੋਂ ਪਲਟ ਗਈ ਨਾ ਗੱਡੀ ਦਾ ਰੋਡ।
ਅੱਛਾ, ਪਲਟੀ ਖਾ ਕੇ, ਪਲਟੀਆਂ ਖਾਂਦੀ ਹੈ।
ਹਾਂ, ਆ ਇੱਧਰੋਂ ਹਾਂ ਬੈਰੀਅਰ ਨਾਲ ਕੱਟ ਗਈ ਵਾ, ਕਿਉਂਕਿ ਉਹ ਟਰਨ ਸੀਗੀ, ਟਰਨ ਤੋਂ ਦੂ- ਪਹਿਲਾਂ ਮੇਰੇ ਮੂਹਰੇ ਆਏ, ਫਿਰ ਦੂਜੇ ਪਾਸੇ ਉਹਨੇ ਖੱਬੇ ਕੱਟ ਕੀਤਾ, ਮੈਂ ਉਧਰ ਕੋਸ਼ਿਸ਼ ਕੀਤੀ, ਫਿਰ ਸੱਜੇ ਆ ਗਏ, ਤਾਂ ਗੱਡੀ ਮੇਰੀ ਇਸ ਪਾਸੇ ਨੂੰ, ਮੈਂ ਮੈਂ ਉਹਨੂੰ ਬਚਾਉਣ ਦੇ ਉਹਨਾਂ ਨੂੰ ਬਚਾਉਣ ਦੀ ਨੀਅਤ ਨਾਲ ਮੇਰੀ ਗੱਡੀ ਪਲਟ ਗਈ ਤੇ ਮੇਰਾ ਸਾਰਾ ਨੁਕਸਾਨ ਹੋ ਗਿਆ ਟੋਟਲੀ।
ਲੋਟਣੀਆਂ ਖਾ ਗਈ ਤੁਹਾਡੀ ਗੱਡੀ। ਤੁਹਾਨੂੰ।